ਅੱਜ ਅਸੀਂ ਬਣਾਉਣ ਲੱਗੇ ਫਿਰ ਪਨੀਰ ਬਟਰ ਮਸਾਲਾ। ਪਨੀਰ ਪਨੂਰ ਲੈ ਆਂਦਾ।
ਇੱਧਰ ਟਾਈਮ ਵੱਜ ਗਿਆ ਵੱਜ ਗਿਆ ਆ ਇੱਕ।
ਦੇਖੋ ਜੀ, ਜੀਰਾ, ਆਹ ਸਾਬਤ ਮਸਾਲੇ ਸਾਰੇ, ਕਾਲੀ ਮਿਰਚ, ਤੇਜ ਪੱਤਾ, ਦਾਲਚੀਨੀ ਵਾਲੀ। ਇਹਦੇ ਵਿੱਚ ਹੈਗਾ ਅਦਰਕ ਲਸਣ ਦਾ ਪੇਸਟ। ਪਿਆਜ਼ ਚੌਪ ਕਰ ਲਿਆ ਤੇ ਟਮਾਟਰਾਂ ਨੂੰ ਇਹਦੀ ਇੱਕ ਪਿਊਰੀ ਬਣਾ ਲੈਣੀ ਹੈ। ਇੱਕ ਮਿੰਟ, ਪਾਏ ਹੋਏ ਆ ਮੈਂ ਕਾਜੂ ਭਿੱਜਣੇ ਗਰਮ ਪਾਣੀ 'ਚ।
ਇੱਧਰ ਬਣ ਗਈ ਆ ਪਨੀਰ ਦੀ ਸਬਜ਼ੀ।
ਅਬ ਇਸਕੋ ਚੈੱਕ ਕਰਕੇ ਬਤਾਏਂਗੇ ਮੌਸਾ ਜੀ।
ਘੱਟ ਲੱਗਦਾ ਯਾਰ ਮੈਨੂੰ, ਮੈਂ ਸਮਝ ਨਹੀਂ ਲੱਗੀ।
ਨਮਕ ਘੱਟ ਹੋਣਾ।
ਨਮਕ ਘੱਟ।
ਹਾਂ।
ਸਮਝ ਨਹੀਂ ਲੱਗੀ।
ਅੱਜ ਥੋੜਾ ਜਿਹਾ ਰੈੱਡ ਰੈੱਡ ਕਲਰ ਬਣਿਆ ਨਾ, ਦੱਸੋ ਖਾ ਕੇ ਤੁਸੀਂ।
ਆਪਣੀ ਬਣਾਈ ਹੋਈ ਸਬਜ਼ੀ ਕੈਸੀ ਲੱਗ ਰਹੀ ਹੈ ਆਪਕੋ?
ਅੱਜ ਕਹਿਣਾ ਜੂਮਾ ਤੇ ਮਾਤਰ ਏਦਾਂ ਕਰਕੇ ਏਦਾਂ ਸਿੱਟ ਦੇਣੀ।
ਆ ਕੇ ਬੈਠੀ ਆ, ਖਲਾਰਾ ਰੱਖਣ ਨੂੰ ਜਗ੍ਹਾ ਹੈ ਨਹੀਂ, ਹਜੇ ਕਹਿੰਦੀ ਹੋਰ ਲਿਆਉਣਾ।
ਬਹੁਤ ਸਮਾਨ ਆ।
ਇਹ ਚੀਜ਼ ਲੈ ਆਂਦੀ ਆ, ਲਿਆ ਕੇ ਰੱਖ ਲੈਂਦੀ ਆ, ਮੁੜ ਕੇ ਇਹਨੂੰ ਲੱਭਦੀ ਨਹੀਂ, ਮੁੜ ਕੇ ਨਵੀਂ ਲਿਆਉਣੀ ਪੈਂਦੀ ਆ। ਕਿੰਨੇ ਡੱਬੇ ਡੁੱਬੇ ਸਭ ਹੁਣ ਬਾਹਰ ਕੱਢੇ ਆ। ਦੇਖੋ, ਜਿਹੜੀ ਜਿਹੜੀ ਚੀਜ਼ ਵਰਤਣ ਵਾਲੀ ਆ ਤੇ ਵਰਤੋ। ਜਦੋਂ ਇਹਨੇ ਪੁੱਛਿਆ ਨਾ, ਕਹਿੰਦਾ ਹਰਮਨ ਰਾਮਗੜ੍ਹੀਏ ਦੇ ਮੁੰ- ਮੰਮੀ ਡੈਡੀ ਤੁਸੀਂ? ਮੈਂ ਕਿਹਾ ਆਹੋ। ਹੋਰ ਲੱਤ ਬਾਂਹ ਤੜਾ ਲੈਂਦੀ ਤੇ ਮੁੜ ਕੇ ਗਾ ਪਿਆ ਰਹਿੰਦਾ ਸਾਡੇ ਘਰ।
ਇੱਧਰ ਵੀ ਮੈਡਮ ਆ ਬੈਠ ਕੇ ਰੋਟੀ ਲੱਗੀ ਆਪਣੇ ਪਾਪਾ ਦੇ ਕੋਲ ਖਾਣ।
ਜਦੋਂ ਇਹ ਬੱਤੀ ਬੰਦ ਕਰ ਦੇਣੀ ਨਾ, ਇਹਦੇ ਵਿੱਚ ਮੱਛਰ ਆਪ ਹੀ ਵੜ ਜਾਂਦਾ ਸਾਰਾ ਹੀ। ਤੇ ਕਰੋ ਵਲੌਗ the and.
ਚਲੋ ਜੀ, ਮਿਲਦੇ ਆ ਕਾਫੀ ਤੁਹਾਨੂੰ ਇੱਕ ਨਵੇਂ ਵਲੌਗ 'ਚ। ਕਰਦੇ ਆ ਅੱਜ ਦੇ ਵਲੌਗ ਦਾ ਇੱਥੇ ਐਂਡ।
ਜੀ ਇੱਧਰ ਟਾਈਮ ਹੋ ਗਿਆ ਗਿਆਰਾਂ ਪੈਂਤੀ।
ਪੌੜੀਆਂ 'ਚ।
ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp NANDRA VLOGS ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਕੰਮ ਕੁਮ ਸਾਰੇ ਹੋ ਗਏ ਆ, ਨਾਸ਼ਤਾ ਪਾਣੀ ਕਰ ਲਿਆ ਆ, ਸਫਾਈਆਂ ਕਰ ਲਈਆਂ, ਕੱਪੜੇ ਧੋ ਲਏ, ਸਾਰੇ ਕੰਮ ਸਵੇਰ ਦੇ ਕੰਪਲੀਟ ਹੋ ਗਏ ਆ। ਕੱਪੜੇ ਸੁੱਕਣੇ ਪਾਉਣ ਆਏ ਸੀ, ਬਲੌਗ ਸਭ ਤੋਂ ਸਵੇਰ ਦਾ ਸ਼ੁਰੂ ਨਹੀਂ ਹੋਇਆ।
ਹੂੰ
ਤੇ ਹੁਣ ਕਰਦੇ ਜਾ ਕੇ ਕਰਦੇ ਆ ਦਾਲ ਸਬਜ਼ੀ ਦਾ ਪ੍ਰੋਗਰਾਮ। ਅੱਜ ਤੁਹਾਨੂੰ ਦੱਸਦੇ ਹਾਂ, ਅੱਜ ਅਸੀਂ ਬਣਾਉਣ ਲੱਗੇ ਫਿਰ ਪਨੀਰ ਬਟਰ ਮਸਾਲਾ। ਪਨੀਰ ਪਨੂਰ ਲੈ ਆਂਦਾ, ਕਾਜੂ ਵਗੈਰਾ ਸਾਰਾ ਸਮਾਨ ਲੈ ਆਂਦਾ। ਹੁਣ ਤਿਆਰੀ ਕਰਦੇ ਆ ਜਾ ਕੇ। ਟਾਈਮ ਹਲੇ ਬਾਰਾਂ ਨਹੀਂ ਨਾ ਵਜੇ, ਸਾਢੇ ਗਿਆਰਾਂ ਵਜੇ ਨਾ।
ਸਾਢੇ ਗਿਆਰਾਂ।
ਕੱਪੜੇ ਸੁੱਕਣੇ ਪਾ ਲਈਏ, ਫਿਰ ਨਾਲੇ ਬਣਾਉਂਦੇ ਆ ਸਬਜ਼ੀ ਦੇ ਨਾਲੇ ਤੁਹਾਡੇ ਨਾਲ ਕਰਦੇ ਆ ਸ਼ੇਅਰ।
ਹੂੰ
ਅੱਗੇ ਵੀ ਬਹੁਤ ਵਾਰੀ ਕੀਤੀ ਹੈ ਸ਼ੇਅਰ। ਤੇ ਚਲੋ ਜੀ, ਠੀਕ ਆ ਜੀ, ਮਿਲਦੇ ਆ ਫਿਰ। ਥੱਲੇ ਆ ਕੇ ਪਾ ਲਈਏ ਕੱਪੜੇ ਸੁੱਕਣੇ।
ਇੱਧਰ ਟਾਈਮ ਵੱਜ ਗਿਆ ਵੱਜ ਗਿਆ ਆ ਇੱਕ ਤੇ ਹਾਂਜੀ,
ਹਾਂਜੀ,
ਕੀ ਬਣਾ ਰਹੇ ਹੋ ਫਿਰ ਅੱਜ?
ਇੱਧਰ ਅੱਜ ਬਣਨ ਲੱਗਾ ਆ ਪਨੀਰ ਬਟਰ ਮਸਾਲਾ, ਜਿਹਦੇ ਲਈ ਅਸੀਂ ਜਿਹੜੇ ਜਿੰਨੇ ਇਨਗਰੀਡੀਅੰਟ ਸੀਗੇ ਸਾਰੇ ਤਿਆਰ ਕਰ ਲਏ।
ਓਕੇ, ਲਓ ਜੀ,
ਦੇਖੋ ਜੀ, ਜੀਰਾ, ਆਹ ਸਾਬਤ ਮਸਾਲੇ ਸਾਰੇ, ਕਾਲੀ ਮਿਰਚ, ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ ਹੈ ਨਹੀਂ ਸੀ, ਛੋਟੀ ਇਲਾਇਚੀ ਪਾ ਲਈ।
ਗਰਮ ਮਸਾਲਾ, ਹਾਂ ਹਾਂ,
ਇਹਦੇ ਵਿੱਚ ਹੈਗਾ ਅਦਰਕ ਲਸਣ ਦਾ ਪੇਸਟ, ਠੀਕ ਆ, ਜਿਹੜਾ ਕਿ ਮੈਂ ਤਿਆਰ ਕੀਤਾ ਸੀ।
ਓਕੇ,
ਪਿਆਜ਼ ਚੌਪ ਕਰ ਲਿਆ ਤੇ ਟਮਾਟਰਾਂ ਨੂੰ ਇਹਦੀ ਇੱਕ ਪਿਊਰੀ ਬਣਾ ਲੈਣੀ ਹੈ। ਇੱਕ ਮਿੰਟ, ਇੱਥੇ ਪਾਏ ਹੋਏ ਆ ਮੈਂ ਕਾਜੂ ਭਿੱਜਣੇ ਗਰਮ ਪਾਣੀ 'ਚ, ਠੀਕ ਆ। ਇਹ ਪਾ ਕੇ ਤੇ ਇਹਨਾਂ ਦੀ ਇੱਕ ਪਿਊਰੀ ਬਣਾ ਲੈਣੀ ਹੈ। ਇੱਧਰ ਰੱਖ ਦਿੱਤਾ ਆ ਸਰੋਂ ਦਾ ਤੇਲ, ਰਿਫਾਈਨ ਨਹੀਂ ਪਾਇਆ, ਸਰੋਂ ਦਾ ਤੇਲ ਚੰਗੀ ਤਰ੍ਹਾਂ ਇਹਨੂੰ ਗਰਮ ਕਰਕੇ ਇੱਕ ਟਿੱਕੀ ਪਾਵਾਂਗੇ ਵਿੱਚ ਮੱਖਣ ਦੀ।
ਹੂੰ
ਉਸ ਤੋਂ ਬਾਅਦ ਵਿੱਚ ਪਾਵਾਂਗੇ ਆਹ ਜੀਰਾ ਤੇ ਸੁੱਕੇ ਮਸਾਲੇ ਜਿਹੜੇ ਆ, ਸੁੱਕੇ ਮਸਾਲੇ ਨਹੀਂ ਕਹਿੰਦਾ ਉਹਦੇ, ਸਾਬਤ ਮਸਾਲੇ।
ਠੀਕ ਹੈ,
ਠੀਕ ਆ, ਤੇ ਇੱਧਰ ਤਿਆਰ ਕਰ ਲਈ ਹੈ ਇਹਦੀ ਪਿਊਰੀ ਤੇ ਫਿਰ ਲਾਉਣੀ ਆ ਤੜਕਾ ਛੜਕਾ। ਪਨੀਰ ਨੂੰ ਬਾਅਦ ਚੋਂ ਰੋਸਟ ਕਰਾਂਗੇ ਆਪਾਂ, ਠੀਕ ਆ?
ਠੀਕ, ਚਲੋ ਜੀ, ਲਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ।
ਹਾਂ,
ਇੱਧਰ ਬਣ ਗਈ ਆ ਪਨੀਰ ਦੀ ਸਬਜ਼ੀ
ਯੈਸ।
ਤੇ ਪਨੀਰ ਵੀ ਪਾ ਦਿੱਤਾ ਆ ਰੋਸਟ ਕਰਕੇ। Wow, very nice. ਤੇ ਇੱਧਰ ਮਾਸੜ ਜੀ ਵੀ ਆ ਗਏ ਆ, ਇੱਧਰ ਦਾਦੀ ਬੈਠੇ ਹੋਏ ਆ। ਚਲੋ।
अब इसको चेक करके बताएंगे मौसा जी
ਮੌਸਾ ਜੀ ਕੈਸੇ ਬਣੇ?
कैसा बना है जी मौसा जी।
ਮੈਂ ਤੇਰਾ ਪਤਾ ਵਾ ਮਾਸੜ ਜੀ ਦਾ ਇੱਕ ਨਾਮ ਰੱਖਿਆ ਸੀ।
ब्लॉग के अंदर सुना
ਵਲੌਗ ਮੈਂ ਨਹੀਂ ਬਤਾਏਂਗੇ।
नो बेटा, बेइज्जती थोड़ा ना करेंगे हम।
ਚਲੋ ਫਿਰ ਮਾਸੜ ਜੀ ਨੂੰ ਟੈਸਟ ਕਰਾਣੇ ਆ ਤੇ ਤੁਹਾਨੂੰ ਤਾਂ ਰਿਐਕਸ਼ਨ ਦੱਸਦੇ ਆ ਮਾਸੜ ਜੀ ਦਾ। ਮਾਸੜ ਜੀ ਇੰਨੇ ਮਗਨ ਹੋਏ ਆਪਣੇ ਫੋਨ 'ਚ।
ਹੂੰ, ਕੀ ਬਾਤ ਹੈ।
ਹਲੇ ਹੋਈ ਨਹੀਂ ਹੈ, ਕਿਉਂ ਛੱਡਣਾ ਹੈ?
ਕੋਈ ਗੱਲ ਨਹੀਂ, ਕਿਉਂ ਛੱਡਣਾ ਤੇ ਲੂਣ ਮਿਰਚ ਦੇਖਣਾ ਪਵੇ।
ਇਹ ਦੇਖੋ ਲੂਣ ਮਿਰਚ ਕਿੱਦਾਂ ਦਾ ਇਹਦੇ ਵਿੱਚ। ਗਰਮ ਆ।
ਘੱਟ ਲੱਗਦਾ ਯਾਰ ਮੈਨੂੰ ਕੁਛ, ਦੇਖ ਮੈਂ ਸਮਝ ਨਹੀਂ ਲੱਗੀ।
ਠੀਕ ਹੈ।
ਨਮਕ ਘੱਟ ਹੋਣਾ।
ਨਮਕ ਘੱਟ ਹੈ,
ਹਾਂ,
ਸਮਝ ਨਹੀਂ ਲੱਗੀ।
ਉਹ ਟੇਸਟ ਬਹੁਤ ਵਧੀਆ ਨਾ, ਸਮਝ ਨਹੀਂ ਲੱਗਾ ਕੀ ਘੱਟ ਆ।
ਵੈਰੀ ਗੁੱਡ ਮਾਸੜ ਜੀ, ਵੈਰੀ ਨਾਈਸ, Very nice.
ਨਮਕ ਘੱਟ ਹੈ ਇਹਦੇ 'ਚ। ਨਮਕ ਥੋੜਾ ਹੀ ਪਾਇਆ ਸੀ ਮੈਂ, ਆਪਾਂ ਚੈੱਕ ਵੀ ਨਹੀਂ ਨਾ ਹਲੇ ਕੀਤਾ ਸੀਗਾ।
ਚਲੋ ਜੀ, ਪਾ ਦਈਏ ਨਮਕ, ਹੁਣ ਰਿੱਝੂਗੀ ਨਾ ਇਹ।
ਇਹ ਛੱਡ ਦੂਗੀ ਘਿਓ।
ਓਕੇ,
ਬਾਕੀ ਸਹੀ ਹੈ ਟੇਸਟ, ਨਮਕ ਘੱਟ ਆ ਨਾ।
ਹੂੰ
ਚਲੋ ਬਣਾ ਲਓ ਫਿਰ।
ਹੂੰ ਲੋ ਜੀ, ਟਾਈਮ ਇੱਧਰ ਸਵਾ ਤਿੰਨ ਹੋ ਗਏ ਆ ਤੇ ਚਤਰੋ ਵੀ ਆ ਗਈ ਆ ਸਾਡੀ। ਤੇ ਇੱਧਰ ਅੱਜ ਥੋੜਾ ਜਿਹਾ ਰੈੱਡ ਰੈੱਡ ਕਲਰ ਬਣਿਆ ਨਾ।
ਹਾਂ, ਲਓ ਜੀ, ਇੱਧਰ ਦੇਖੋ ਜੀ, ਬਹੁਤ ਸਵਾਦ ਆ ਔਰ ਟੇਸਟ ਬਹੁਤ ਆ। ਤੰਦੂਰੀ ਰੋਟੀ ਪੁੱਠੇ ਤਵੇ ਵਾਲੀ ਘਰੇ ਹੀ ਬਣਾਈ ਦੀ ਆ, ਨਾਲ ਆ ਗਿਆ ਸੈਲਡ।
ਇਹ ਰੋਟੀ ਅਸੀਂ ਆਪੇ ਬਣਾਈ ਆ ਘਰ ਤੇ ਨਾਲ ਸੈਲਡ।
ਤੇ ਮੈਂ ਲੱਗਾ ਖਾਣ।
ਦੱਸੋ ਖਾ ਕੇ ਤੁਸੀਂ,
ਮੈਂ ਤਾਂ ਪਨੀਰ ਤਾਂ ਪਹਿਲੇ ਹੀ ਖਾ ਲਿਆ ਸੀਗਾ, ਸਬਜ਼ੀ ਤਾਂ ਬਹੁਤ ਟੇਸਟੀ ਸੀ ਪਹਿਲੇ।
ਦੱਸੋ ਕੈਸਨ ਬਣੀ ਹੈ?
ਆਹ ਬਹੁਤ ਸਵਾਦ, ਬਹੁਤ ਸਵਾਦ।
ਸੱਚੀ ਸਵਾਦ ਆ ਜੀ। ਵਲੌਗ 'ਚ ਤਾਂ ਨਹੀਂ ਕਹਿੰਦੇ, ਵਲੌਗ 'ਚ ਤਾਂ ਨਹੀਂ ਕਹਿੰਦੇ।
ਹੂੰ ਹੂੰ ਬਹੁਤ ਜ਼ਿਆਦਾ ਹੈ, ਸਵਾਦ ਸਵਾਦ ਹੀ ਕਰਨਾ।
ਚਲੋ ਜੀ, ਪਲਕ ਦੇਖੋ ਇੱਧਰ ਸਾਡੀ ਚਿੱਕੜ ਬਹੁਤ ਕਰਦੀ ਹੈ। ਇੱਧਰ ਮੰਮੀ ਬਣਾ ਰਹੇ ਆ ਰੋਟੀ ਤਵਾ ਪੁੱਠਾ ਕਰਕੇ ਤੇ ਇੱਧਰ ਸਾਡੀ ਸਬਜ਼ੀ। ਨਿਆਣਿਆਂ ਨੂੰ ਵੀ ਦਿੰਨੀ ਆ ਰੋਟੀ ਆ। ਰੋਟੀ ਦੇ ਦਿਓ ਮੰਮੀ ਮੈਨੂੰ, ਇਹ 'ਚ ਰੱਖ ਦੋ। ਲਓ ਜੀ, ਲਓ ਜੀ ਰੋਟੀ। ਠੀਕ ਹੈ ਜੀ, ਚਲੋ ਜੀ ਅਸੀਂ ਵੀ ਖਾ ਲਈਏ ਹੁਣ ਰੋਟੀ, ਹੈ ਨਾ?
ਇਹ ਖਾਣੀ ਕੱਲੇ ਕੱਲੇ ਨੂੰ ਪੈਣੀ ਆ, ਉਹ ਵੀ ਨਾਲ ਨਾਲ ਹੀ ਗਰਮ ਗਰਮ ਸਵਾਦ ਆਉਂਦੀ ਆ।
ਚਲੋ ਕੋਈ ਗੱਲ ਨਹੀਂ ਫਿਰ। ਚਲੋ ਠੀਕ ਆ ਜੀ, ਓਕੇ ਜੀ।
ਹੂੰ ਤਿੰਨ ਵੱਜ ਕੇ ਬੱਤੀ ਮਿੰਟ ਹੋ ਗਏ, ਤੇਈ ਮਿੰਟ ਹੋ ਗਏ ਨੇ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਹਾਂਜੀ, ਕਿੱਦਾਂ ਜੀ ਆਪਣੀ ਬਣਾਈ ਹੋਈ ਸਬਜ਼ੀ ਕੈਸੀ ਲੱਗ ਰਹੀ ਹੈ ਆਪਕੋ?
ਹੂੰ ਆਪਣੀ ਤਾਂ ਸਾਰਿਆਂ ਨੂੰ ਪਸੰਦ ਆਉਂਦੀ ਹੈ,
ਨਹੀਂ ਪਸੰਦ ਤਾਂ ਆਉਂਦੀ ਹੈ, ਪਰ ਫਿਰ ਵੀ ਇੱਕ ਰਿਵਿਊ ਹੁੰਦਾ ਨਾ ਜਿੱਦਾਂ ਹਾਂ ਬਾਕੀ ਵਧੀਆ ਬਣੀ ਕਿ ਨਹੀਂ ਵਧੀਆ ਬਣੀ, ਕਿੱਦਾਂ ਦਾ ਟੇਸਟ ਲੱਗਾ, ਸਵਾਦ ਹੈ ਨਾ।
ਸਵਾਦ ਆ।
ਮੈਂ ਤਾਂ ਆਪ ਤੈਨੂੰ ਪਹਿਲਾਂ ਕਹਿੰਦਾ ਸੀਗਾ ਬਹੁਤ ਜ਼ਿਆਦਾ ਸਵਾਦ ਆ। ਤੇ ਔਰ ਖਾਸ ਕਰਕੇ ਸਾਡੀ ਪੁੱਠੇ ਤਵੇ ਵਾਲੀਆਂ ਰੋਟੀਆਂ ਇਹਨਾਂ ਨਾਲ ਹੋਰ ਸਵਾਦ ਲੱਗੀ।
ਹੂੰ
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਹੁਣ ਮਿਲਦੇ ਆ ਤੁਹਾਨੂੰ ਸ਼ਾਮ ਨੂੰ ਚਾਹ ਦੇ।
ਜਿਹਨੇ ਸਾਡੇ ਘਰ ਖਾਣੀ ਆ ਪਨੀਰ ਬਟਰ ਮਸਾਲਾ ਬਣਾ ਕੇ ਖਵਾਵਾਂਗੇ ਜ਼ਰੂਰ।
ਹਾਂ ਹੁਣ ਚਾਹ ਦੇ ਮਿਲੂਗੇ।
ਹੂੰ
ਚਲੋ ਠੀਕ ਆ ਜੀ, ਹੁਣ ਚਾਹ ਦੇ ਮਿਲਾਂਗੇ ਜੀ।
ਹੱਥ ਵੀ ਕੋਈ ਲੱਗਦਾ ਹੁਣ ਐਪਲ ਦੇ ਫੋਨ ਨਾਲ ਤੜਫ ਜਾਂਦਾ ਬੰਦਾ ਹੈ।
ਲਓ ਜੀ, ਇੱਧਰ ਟਾਈਮ ਪੰਜ ਵੱਜ ਗਿਆ, ਪੰਜ ਵੱਜ ਗਏ ਤੇ ਇੱਧਰ ਮੰਮੀ ਕੁਛ ਕਹਿ ਰਹੇ। ਹਾਂਜੀ।
ਮੈਂ ਕਿਹਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਨਾ, ਜਿੱਦਾਂ ਹੁਣ ਅਸੀਂ ਭੈਣ ਭਰਾ ਸੀਗੇ, ਜਦੋਂ ਨਾ ਕਿਸੇ ਨੇ ਕੋਈ ਚੀਜ਼ ਮੰਗਣੀ ਨਾ, ਜਿੱਦਾਂ ਹੁਣ ਮੰਨ ਲਓ ਸਾਡੇ ਕੋਲ ਕਿਸੇ ਨੇ ਚੀਜ਼ ਮੰਗ ਲਈ, ਕਹਿਣਾ ਮੈਨੂੰ ਫੜਾਈ, ਅਸੀਂ ਕਹਿਣਾ ਸ਼ੂ ਮੰਤਰ ਮੰਤਰ ਏਦਾਂ ਕਰਕੇ ਏਦਾਂ ਸਿੱਟ ਦੇਣੀ ਚੀਜ਼ ਹੈ ਨਾ।
ਹੂੰ ਹਾਂ
ਹੁਣ ਤਾਂ ਜੇ ਕੋਈ ਫੋਨ ਮੰਗ ਲਵੇ ਜੇ ਕਿਸੇ ਦੇ, ਸਾਰੇ ਦੇ ਐਪਲ ਦੇ ਫੋਨ ਜੇ ਕਿਤੇ ਚੱਕ ਕੇ ਬਾਹਰ, ਉਹਦਾ ਦਿਲ ਹੀ ਧੜਕ ਜਾਂਦਾ ਆ, ਜਾਨ ਹੀ ਨਿਕਲ ਜਾਂਦੀ ਆ ਵੀ ਹਾਏ ਫੋਨ ਦੇ ਦਿੱਤਾ।
ਹੋਰ
ਹੁਣ ਤਾਂ ਭਾਵੇਂ ਐਪਲ ਦਾ ਹੋਵੇ ਭਾਵੇਂ ਐਂਡਰੋਇਡ ਹੋਵੇ, ਹਨਾ, ਡਰ ਤਾਂ ਲੱਗਦਾ ਹੀ ਆ।
ਹਾਂ, ਲਓ ਜੀ, ਇੱਧਰ ਹੋ ਰਹੀ ਆ ਸੂਟ ਦੀ ਕਟਿੰਗ।
ਚਲੋ ਜੀ ਕਰ ਲਈਏ ਸੂਟਾਂ ਦੀ ਕਟਿੰਗ ਹੈ।
ਉਹ ਕਰ ਲਈ ਆ ਉੱਧਰ?
ਹੈ ਨਹੀਂ ਨਹੀਂ, ਉਹ ਆਹ ਦੇਖ ਤਾਂ ਉਹ
ਉਹ ਕਰ ਲਈ ਹੈ? ਅੱਛਾ, ਨਹੀਂ,
ਉਹਦੇ ਰੱਖਤਾ ਜੀ
ਉਹ ਦੇ ਰੱਖਿਆ ਅਲੱਗ-ਅਲੱਗ ਪੀਸ ਕਰਕੇ ਇਹਦੀ ਕਰਨੀ ਕਟਿੰਗ। ਇਹਦਾ ਵੀ ਹੁਣ ਰਿਵਾਜ ਹੋਇਆ ਹੈ ਮੰਮੀ ਇਹਨਾਂ ਦਾ।
ਠੀਕ ਆ।
ਆ ਹੋਏ ਨਾ
ਅੜੇ ਚੁੱਭਦੇ ਨਹੀਂ ਹੋਊਗੇ ਹਾਏ, ਉਹ ਕੋਈ ਗੱਲ ਨਹੀਂ, ਧੜ ਗਿਆ ਮਾੜਾ ਮੋਟਾ ਨਿਕਲੀ ਜਾ, ਕੋਈ ਗੱਲ ਨਹੀਂ।
ਪਾਕਿਸਤਾਨੀ। ਚਲੋ
ਰੱਖੋ ਇੱਧਰ, ਕਰ ਲਈਏ ਸੂਟਾਂ ਦੀ ਕਟਿੰਗ।
ਹੋਰ।
ਉਹ ਕਿੰਨੇ ਨਿਕਲੇ ਆ
ਆ ਕੇ ਬੈਠੀ ਆ ਖਲਾਰਾ, ਮੈਨੂੰ ਤਾਂ ਵਲੌਗ ਬਣਾਉਂਦਾ ਚੇਤਾ ਹੀ ਭੁੱਲ ਗਿਆ। ਸਮਾਨ ਇੰਨਾ ਆ ਹੁਣ ਸਮਝ ਨਹੀਂ ਲੱਗਦੀ ਕਿਹੜਾ ਕਿਹੜਾ ਕਿੱਥੋਂ ਕਿੱਥੋਂ ਕੱਢੀ ਜਾਂਦੀ ਆ। ਰੱਖਣ ਨੂੰ ਜਗ੍ਹਾ ਹੈ ਨਹੀਂ ਹਜੇ, ਕਹਿੰਦੀ ਹੋਰ ਲਿਆਉਣਾ।
ਬਹੁਤ ਸਮਾਨ। ਮੈਂ ਤਾਂ ਸੱਚੀ ਮੈਂ ਤਾਂ ਆ ਮੈਂ ਨਾ ਆ ਜਿਹੜੀ ਆਹ ਸਕੌਚ ਬ੍ਰਾਈਟ ਕਿੱਥੇ ਗਈ ਕਿੱਥੇ ਗਈ ਖੜਕਾਇਆ ਭਰਾਵਾ, ਇਹਦੇ ਨਾਲ ਦਾ ਮੈਂ ਡੀ ਮਾਰਟ ਤੋਂ ਲਿਆਈ ਸੀਗੀ।
ਆਹ ਦੇਖੋ ਜੀ, ਸਾਰਾ ਖਲਾਰਾ ਪਾ ਕੇ ਬੈਠੀ ਹੈ ਜੀ। ਪਤਾ ਕੀ ਹੁੰਦਾ ਆ, ਇਹ ਚੀਜ਼ ਲੈ ਆਂਦੀ ਆ, ਲਿਆ ਕੇ ਰੱਖ ਲੈਂਦੀ ਆ, ਮੁੜ ਕੇ ਇਹਨੂੰ ਲੱਭਦੀ ਨਹੀਂ, ਮੁੜ ਕੇ ਨਵੀਂ ਲਿਆਉਣੀ ਪੈਂਦੀ ਆ।
ਬਈ ਦੁਨੀਆ, ਓਏ ਦੁਨੀਆ ਭਰ ਦਾ ਸਮਾਨ ਇਹਦੇ ਵਿੱਚ ਆ, ਚਾਰ ਚਾਰ ਪੰਜ ਪੰਜ ਗਲਾਸੀਆਂ ਦੇ ਸੈੱਟ, ਆਹ ਆ ਕੌਲੀਆਂ ਜਿਹੜੀਆਂ ਬਾਹਰ ਕੱਢੀਆਂ, ਇਹਦੇ ਨਾਲ ਦੀਆਂ ਅੱਠ ਨੌ ਕੌਲੀਆਂ ਹਲੇ ਵਿੱਚ ਪਈਆਂ ਆ ਹਨਾ, ਛੋਟੀਆਂ ਪਲੇਟਾਂ ਤੇ ਆਹ ਵਾਲੀਆਂ ਛੋਟੀਆਂ, ਆਹ ਦੇਖੋ ਇੰਨੀਆਂ ਹਨਾ।
ਮੈਂ ਉਹੀ ਗੱਲ ਕਰਦਾ ਨਾ ਵੀ ਚੀਜ਼ ਲਿਆ ਕੇ ਸਾਂਭ ਲੈਣੀ ਆ, ਠੀਕ ਆ, ਮੁੜ ਕੇ ਜਦੋਂ ਵਰਤਣੀ ਆ ਉਦੋਂ ਲੱਭਣੀ ਨਹੀਂ, ਫਿਰ ਨਵੀਂ ਲਿਆਉਣੀ ਆ।
ਤੇ
ਇੱਕ ਆਹ ਦੇਖੋ ਜੀ, ਆਹ ਦੇਖੋ ਜੀ, ਇੱਕ ਆਹ ਆ, ਹੁਣ ਇਹ ਬਾਹਰ ਕੱਢਿਆ ਜੀ ਅਸੀਂ।
ਤੇ ਤੁਸੀਂ ਦੇਖੋ ਇਡਲੀ ਸਟੈਂਡ ਵੀ ਲਿਆਂਦਾ ਆ।
ਇਹ ਖੁੱਲ੍ਹਦਾ ਕਿੱਦਾਂ ਇਹ? ਆਹ ਦੇਖੋ ਜੀ,
ਇਹ ਆਹ ਦੇਖੋ ਇਡਲੀ ਸਟੈਂਡ, ਆਹ ਦੇਖੋ ਇਡਲੀ ਸਟੈਂਡ ਵੀ।
ਉਹ ਦੇਖੋ ਇਡਲੀ ਸਟੈਂਡ ਕਦੇ ਬਣਾਈ ਹੈ ਨਹੀਂ, ਇਡਲੀ ਉਡਲੀ ਦੇ ਲਿਆ ਕੇ ਸਾਰਾ ਸਮਾਨ ਰੱਖਿਆ ਹੋਇਆ ਜੀ।
ਹਾਂ
ਇਟਲੀ ਉਟਲੀ
ਇਡਲੀ ਬਣਾ,
ਇਟਲੀ ਇਟਲੀ ਉਟਲੀ ਇਟਲੀ ਥੋੜੋ ਇਡਲੀ।
ਇਟਲੀ ਇਟਲੀ ਜੋ ਵੀ।
ਇਡਲੀ ਬਣਾਈ ਹੈ ਕਿਸੇ ਆ।
ਤੇ
ਇੱਧਰ ਦੇਖੋ ਜੀ, ਇਹ ਆਹ ਕਾਂਟੇ ਅੱਛਾ, ਤੁਸੀਂ ਇਹ ਇੱਕ ਚੀਜ਼ ਹੋਰ ਦੇਖੋ, ਮੈਂ ਕਿਹਾ ਐਤਕੀ ਬੱਤੀਆਂ ਹੈ ਨਹੀਂ, ਬੱਤੀਆਂ ਹੈ ਨਹੀਂ ਗੀਆਂ ਹਨਾ, ਜਿਉਂ ਰੋਲਾ ਪਾ ਛੱਡਿਆ, ਬਾਜ਼ਾਰੋਂ ਨਵੀਆਂ ਮੰਗਾ ਲਈਆਂ
ਬੱਤੀਆਂ ਢੇਰ ਲੱਗਾ ਪਿਆ ਇੱਥੇ।
ਨਵੀਆਂ ਮੰਗਾਈਆਂ ਬੱਤੀਆਂ, ਬੱਤੀਆਂ ਦਾ ਪੈਕਟ ਨਿਕਲਿਆ ਪੂਰਾ।
ਬੱਤੀਆਂ। ਅੱਛਾ, ਤੁਸੀਂ ਆ ਆ ਕੇਕ ਬਣਾਉਣ ਵਾਲਾ ਹਨਾ,
ਇੱਕ ਤਿੰਨ ਚਾਰ।
ਆ ਕੇਕ ਬਣਾਉਣ ਵਾਲਾ ਵੀ ਲਿਆ ਕੇ ਰੱਖਿਆ ਡੱਬਾ।
ਤੇ ਆਹ ਦੇਖੋ ਬੱਤੀਆਂ, ਦੇਖੋ ਆਹ ਕੱਚ ਦੇ ਡੋਂਗੇ, ਮੈਂ ਕਿਹਾ ਰਸੋਈ 'ਚ ਜਗ੍ਹਾ ਨਹੀਂ। ਆਹ ਦੇਖੋ ਬੱਤੀਆਂ ਰੱਖਣ ਵਾਲੇ ਕਿੰਨੇ ਲੱਭੇ, ਆਹ ਦੇਖੋ। ਤੇ ਫਿਰ ਆਹ ਦੇਖੋ ਵਧੀਆ ਵਾਲੇ ਵੀ ਨਿਕਲੇ ਵਿੱਚੋਂ। ਆਹ ਮੰਗਾਇਆ ਸੀ ਇੱਕ ਪੈਕਟ ਆ ਵੱਡੇ ਵੱਡੀਆਂ ਬੱਤੀਆਂ ਦੇ ਵਿੱਚ ਤਿੰਨ ਪੈਕਟ ਵਿੱਚੋਂ ਨਿਕਲੇ। ਦਿਮਾਗ ਦੇਖ ਲਓ ਜੀ ਮੇਰਾ ਵੀ।
ਦੁਨੀਆ ਭਰ ਦਾ ਸਮਾਨ ਆ।
ਮੰਮੀ ਪਤਾ ਮੈਨੂੰ ਕੀ ਕਹਿੰਦਾ ਜਦੋਂ ਸਮਾਨ ਦੇ ਕੇ, ਮੰਮੀ ਕਹਿੰਦਾ, ਤੁਹਾਡਾ ਬੇੜਾ ਤਰ ਜਵੇ ਇਹੋ ਜਿਹੇ ਆ
ਤੇ ਇਹੀ ਕਹਿਣਾ ਆ, ਸਮਾਨ ਜਿਹੜਾ ਹੈ ਨਹੀਂ ਨਵਾਂ ਲੈ ਆਓ ਜੀ, ਉਹ ਵਿੱਚ ਪਹਿਲਾਂ ਹੀ ਪਿਆ ਹੁੰਦਾ ਆ।
ਹੈ। ਆਹ ਦੇਖੋ
ਆ ਕਿੰਨੇ ਡੱਬੇ ਡੁੱਬੇ ਸਭ ਹੁਣ ਬਾਹਰ ਕੱਢੇ ਆ। ਦੇਖੋ ਜਿਹੜੀ ਜਿਹੜੀ ਚੀਜ਼ ਵਰਤਣ ਵਾਲੀ ਆ ਤੇ ਵਰਤੋ। ਤੇ ਚਲੋ ਸਾਂਭ ਲਈ ਖਲਾਰਾ, ਬਣੇ ਰਹੀਓ ਬਲੌਗ ਨਾਲ ਸਾਡੇ ਜੀ। ਲੋ ਜੀ, ਟਾਈਮ ਹੋ ਗਿਆ ਜੀ ਨੌ।
ਇਹ ਹਰਮਨ ਰਾਮਗੜੀਆ, ਫਟਫਟ ਆਈਡੀ ਕਾਰਡ ਕੇ ਹਰਮਨ ਰਾਮਗੜੀਆ ਕਹਿੰਦਾ।
ਅਸੀਂ ਗਏ ਸੀ ਜੁੱਤੀ ਲੈਣ, ਕਿਉਂਕਿ ਇਹਦੀ ਜੁੱਤੀ ਸਲਿੱਪ ਬੜੀ ਕਰਦੀ ਸੀਗੀ। ਤੇ ਉਹ ਫਟਾਫਟ ਹੀ ਮੁੰਡੇ ਨੇ ਆਈਡੀ ਕੱਢ ਲਈ, ਆਹ ਹਰਮਨ ਰਾਮ। ਮੈਂ ਕਿਹਾ ਆਹੋ ਆਹ ਹੀ ਹਰਮਨ। ਜਦੋਂ ਉਹਨੇ ਪੁੱਛਿਆ ਨਾ, ਕਹਿੰਦਾ ਹਰਮਨ ਰਾਮਗੜ੍ਹੀਏ ਦੇ ਮੁੰ- ਮੰਮੀ ਡੈਡੀ ਤੁਸੀਂ? ਮੈਂ ਕਿਹਾ ਆਹੋ। ਫਿਰ ਆਈਡੀ ਆਹ ਵਾਲਾ? ਮੈਂ ਕਿਹਾ ਆਹੋ ਭਰਾਵਾ, ਆਹ ਵਾਲਾ ਹੀ ਆ।
ਹਰਮਨ ਰਾਮਗੜੀਆ
ਲੋ ਜੀ, ਜੁੱਤੀ ਲੈ ਕੇ ਆਏ ਆ ਨਵੀਂ।
ਜੁੱਤੀ ਲੈਣ ਆਏ,
ਓਏ ਹਾਂ, ਸਹੀ ਆ।
ਹਾਂਜੀ,
ਉਹਦੇ ਮੰਮੀ ਡੈਡੀ ਜੁੱਤੀ ਲੈਣ ਆਏ।
ਹਾਂ ਚਲੋ। ਤੇ
ਯਾਰ ਮੈਂ ਨਾ ਇੱਕ ਦਾ ਅੱਠ ਨੰਬਰ ਦਿੰਦਾ ਸੀਗਾ ਤੇ ਅੱਠ ਨੰਬਰ ਮੈਨੂੰ ਟਾਈਟ ਲੱਗਦਾ ਸੀ, ਉਹਦੇ ਨਾਲ ਜਰਾਬਾਂ ਨਹੀਂ ਪੈਣੀਆਂ ਸੀ, ਤੁਹਾਨੂੰ ਪਤਾ ਮੈਂ ਤਾਂ ਜਰਾਬਾਂ ਪਾ ਕੇ ਫਿਰਨਾ।
ਆਹੋ, ਨਹੀਂ ਹੁਣ ਇਹ ਸਲਿੱਪ ਤਾਂ ਨਹੀਂ ਕਰੂ, ਉਹ ਤੋਂ ਕੀ ਪਤਾ ਕਦੋਂ ਸਲਿੱਪ ਹੁੰਦੀ ਤੇ ਹੋਰ ਲੱਤ ਬਾਂਹ ਹੋਰ ਲੱਤ ਬਾਂਹ ਤੜਾ ਲੈਂਦੀ ਤੇ ਮੁੜ ਕੇ ਪੰਗਾ ਪਿਆ ਰਹਿੰਦਾ ਸਾਡੇ ਘਰ।
ਉਹ ਕਹਿੰਦਾ ਅੱਠ ਨੰਬਰ ਨਾਲ ਜਰਾਬਾਂ ਨਹੀਂ ਪੈਣੀਆਂ ਹੈਗੀਆਂ, ਉਹ ਥੋੜੀ ਜਿਹੀ ਅੱਡੀ ਬਾਹਰ ਆਉਂਦੀ ਸੀ।
ਤੇ ਇਸ ਕਰਕੇ ਭਰਾਵਾ ਤੂੰ ਜੁੱਤੀ ਲੈ ਲੈ ਪਹਿਲਾਂ।
ਆ ਦੇਖ ਲਓ ਜੀ, ਪੰਗਾ ਪਿਆ ਰਹਿੰਦਾ ਇਹ।
ਆਹ ਪੰਗਾ ਹੀ ਪੈਣਾ ਸੀ, ਸਾਰੇ ਕੰਮ ਰੁਕ ਜਾਣੇ ਸੀਗੇ, ਸਾਰੇ ਕੰਮ ਰੁਕ ਜਾਣੇ ਸੀਗੇ।
ਆਹੋ, ਪੰਗਾ ਹੀ ਪੈਣਾ ਸੀ, ਸੱਟ ਲੱਗ ਜਾਂਦੀ ਤੇ ਸੱਟ ਨਾ ਲੱਗੇ ਜੁੱਤੀ ਲੈਣੀ ਸੌਖੀ।
ਤੇ ਚਲੋ ਹੁਣ ਤੂੰ ਕੀ ਰੋਟੀ ਪਾਣੀ ਦਾ ਕੀ?
ਹਾਂ, ਮੈਂ ਕਹਿੰਦੀ ਬਾਬਾ ਜੀ ਸੱਟ ਨਾ ਲੱਗੇ, ਜੁੱਤੀ ਲੈਣ ਜੁੱਤੀ ਲੈਣੀ ਸੌਖੀ ਆ।
ਨਹੀਂ ਨਹੀਂ ਬਈ ਗੱਲ ਜੁੱਤੀ ਲੈਣੀ ਸੌਖੀ, ਸਹੀ ਗੱਲ ਆ। ਤੇ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਹੈ ਜੀ ਹੁਣ?
ਦੋ ਸੌ ਦੀ ਆਜੂ ਜੁੱਤੀ, ਢਾਈ ਸੌ ਦੀ ਆਜੂ।
ਤਿੰਨ ਸੌ ਦਿੱਤੀ।
ਹੈਂ?
ਤਿੰਨ ਸੌ ਦੀ
ਕਿਉਂ?
ਇਹ ਕੰਪਨੀ ਹੋਰ ਆ ਨਾ, ਵਧੀਆ ਦਿੱਤੀ ਆ।
ਕੰਪਨੀ ਹੋਰ ਵਧੀਆ ਜੁੱਤੀ, ਥੋੜੀ ਜੀ ਥੋੜੀ ਵਧੀਆ ਜੁੱਤੀ ਆ।
ਕਹਿੰਦਾ ਤੁਹਾਨੂੰ ਪਤਾ ਤੁਹਾਨੂੰ ਮੈਂ ਵਧੀਆ ਚੀਜ਼ ਦਊਂਗਾ ਕਹਿੰਦਾ।
ਮੈਂ ਕਹਿੰਦਾ ਹੁਣ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ?
ਹਾਂਜੀ, ਦੱਸੋ ਕੀ ਖਾਣਾ?
ਕੀ ਹੈ ਕੀ ਆ?
ਪਨੀਰ ਸਬਜ਼ੀ ਆ,
ਆ ਫੇਰ ਠੀਕ ਆ, ਫੇਰ ਉਹਨਾਂ ਹੀ ਖਾਵਾਂਗੇ ਪਨੀਰ ਸਬਜ਼ੀ। ਹੁਣ ਤੂੰ ਪੁੱਛਦੀ ਵੀ ਦੱਸੋ ਕੀ ਖਾਣਾ, ਤੁਸੀਂ ਦੱਸੋ ਕੀ ਖਾਣਾ, ਮੈਂ ਤੈਨੂੰ ਕਹਿ ਦਵਾਂ ਮੈਂ ਚਾਂਪ ਖਾਣੀ।
ਪਰੌਂਠੀ ਖਾਣੀ ਕਿ ਸਿੰਪਲ ਰੋਟੀ ਖਾਣੀ ਆ? ਪਨੀਰ ਸਬਜ਼ੀ ਅਹ ਰੋਟੀ ਖਾਣੀ ਆ ਕਿ ਪਰੌਂਠੀ ਖਾਣੀ ਆ? ਜੋ ਖਾਣਾ।
ਪਰੌਂਠੀ, ਪਰੌਂਠੀ ਬਣਾਓ, ਪਰੌਂਠੀਆਂ ਬਣਾਓ।
ਚਾਹ ਬਣਾਵਾਂ ਨਾਲ?
ਹਾਂ, ਚਾਹ ਬਣਾਓ ਨਾਲ ਪਰੌਂਠੀ ਬਣਾਓ। ਤੇ ਚਲੋ ਮਿਲਦੇ ਆ ਜੀ, ਰੋਟੀ ਪਾਣੀ ਖਾਣ ਲੱਗੇ ਹੁਣ ਰਾਤ ਦੀ, ਤੇ ਫੇਰ ਕਰਦੇ ਆ ਬਲੌਗ the and. ਬਣੇ ਰਹੀਓ ਸਾਡੇ ਬਲੌਗ ਨਾਲ।
ਹਾਂਜੀ, ਦੇਖ ਸਕਦੇ ਆ ਜੀ ਸਵਾ ਨੌ ਹੋ ਚੱਲੇ ਆ ਤੇ ਇੱਧਰ ਹਾਂਜੀ ਇੱਧਰ ਵੀ ਮੈਡਮ ਆ ਬੈਠ ਕੇ ਰੋਟੀ ਲੱਗੀ ਆਪਣੇ ਪਾਪਾ ਦੇ ਕੋਲ ਖਾਣ।
ਖਾਓ ਰੋਟੀ ਪੁੱਤ,
ਤੇ ਇੱਧਰ ਸਬਜ਼ੀ ਦੇਖ ਸਕਦੇ ਆ ਜੀ, ਨਾਲ ਪਰਾਂਠੀ।
ਕੇ ਬਹੁਤ ਛੱਡਦਾ ਇਹਨੇ
ਦੇਖਿਆ ਕਿ ਉਹ ਕਿੰਨਾ ਛੱਡ ਦਿੱਤਾ ਆ ਹਨਾ, ਪਰਾਂਠੀ ਪਰੌਂਠੀ।
ਬਹੁਤ।
ਆਹ ਦੇਖੋ ਜੀ, ਆਹ ਜਿਹੜੀ ਨਵੀਂ ਟਰੇ ਆ ਨਾ, ਇਹ ਮੈਂ ਪਤਾ ਨਹੀਂ ਕਦੋਂ ਦੀ ਸੈਟੀ ਵਿੱਚ ਲਿਆ ਕੇ ਰੱਖੀ ਸੀ ਤੇ ਤੇ ਮੰਮੀ ਕਹਿੰਦੇ ਤੂੰ ਗੁੱਬ ਗੁੱਬ ਚੀਜ਼ਾਂ ਰੱਖਦੀ ਰਹਿੰਦੀ ਆ, ਤੂੰ ਕੱਢ ਲਿਆ ਕਰ।
ਅੱਜ ਕੱਢੀ ਆ।
ਆ ਨਵੀਂ ਟਰੇ ਦਾ ਮੈਨੂੰ ਚੇਤਾ ਹੀ ਨਹੀਂ ਮੈਂ ਕਿੱਥੋਂ ਲੈ ਕੇ ਆਈ ਆ ਜੀ, ਮੈਨੂੰ ਯਾਦ ਹੀ ਨਹੀਂ ਹੈਗਾ।
ਹਾਂ,
ਇਹ ਡੀਮਾਰਟ ਤੋਂ ਲੈ ਕੇ ਆਈ ਸੀ, ਹਾਂ ਮੈਨੂੰ ਚੇਤਾ ਹੀ ਨਹੀਂ ਹੈਗਾ। ਤੇ ਇੱਧਰ ਮੰਮੀ ਲੱਗੇ ਆ ਰੋਟੀ ਬਣਾਉਣ, ਸਬਜ਼ੀ ਹਲੇ ਸਾਡੇ ਵਾਹਵਾ ਪਈ ਆ। ਪੱਲੂ ਕਹਿੰਦੀ ਮੈਂ ਸਵੇਰੇ ਸਕੂਲੇ ਵੀ ਲੈ ਕੇ ਜਾਊਂ। ਤੇ ਮੰਮੀ ਸਾਡੇ ਲੱਗੇ ਆ ਪਰੌਂਠੀ ਬਣਾ ਦੇ। ਮੰਮੀ ਇਹ ਚ ਪਾ ਦੇ।
ਦੇ ਦਵਾਂ ਅੰਦਰ। ਲਓ ਜੀ, ਇਹਨਾਂ ਨੂੰ ਗਰਮਾ ਗਰਮ ਪਰੌਂਠੀ ਦਿੰਦੇ ਆ ਤੇ ਨਾਲ ਇਹਨਾਂ ਨੇ ਚਾਹ ਬਣਵਾਈ ਆ। ਤੇ ਰੂਬਲ ਕਹਿੰਦੀ ਆ ਮੈਂ ਖਾਣੀ ਸਾਗ ਨਾਲ ਰੋਟੀ। ਮੈਂ ਕਿਹਾ ਮਰਜ਼ੀ ਆ ਤੁਹਾਡੀ। ਆ ਲਓ ਜੀ ਰੋਟੀ। ਪੱਲੂ, ਤੂੰ ਰੋਟੀ ਲਾਉਂਗਾ ਪੱਲੂ ਹੋਰ ਪੁੱਤ ਹੈ?
ਇੱਕ ਹੋਰ ਲਊਂਗਾ,
ਓਕੇ Okay okay.
ਇੱਕ ਇੱਕ ਲਊਂਗਾ ਉਹ।
ਤੇ ਪੱਲੂ ਤੂੰ ਬਸ ਪੁੱਤ, ਉਹ ਸਬਜ਼ੀ ਵਾਲੀ ਕੋਲੀ ਉੱਧਰ ਰੱਖਣਾ, ਪਾਪਾ ਨੂੰ ਦੇ ਦੇ, ਨਹੀਂ ਚਾਹੀਦੀ ਤੈਨੂੰ ਪਨੀਰ ਪਨੂਰ। ਇਹ ਦੇਖੋ ਜੀ, ਪਨੀਰ ਨਹੀਂ ਖਾਂਦੀ ਹੈਗੀ, ਇਹਨੇ ਬਸ ਮਾੜੀ ਜਿਹੀ ਸਬਜ਼ੀ ਦੀ ਲੈਣੀ ਆ।
ਨਾ, ਮੇਰੇ ਕੋਲ ਹੈਗੀ ਹੈ ਜੀ।
ਚਲੋ ਠੀਕ ਆ ਜੀ, ਤੇ ਚੱਲ ਫਿਰ ਰੂਬਲ, ਸਾਗ ਗਰਮ ਮਾਈਕਰੋ 'ਚ ਕਰਨਾ ਹੈ ਕਿ ਉੱਥੇ ਕਰਨਾ ਹੈ? ਕਰਨਾ ਮਾਈਕਰੋ 'ਚ। ਚੱਲ ਤੂੰ ਰੱਖ ਫੇ, ਨਾਲੇ ਲੈ ਤੂੰ ਵੀ ਰੋਟੀ। ਨਹੀਂ ਨਹੀਂ, ਮੈਂ ਨਹੀਂ ਸਾਗ ਲੈਣਾ। ਚਲੋ ਜੀ, ਖਾ ਖੂ ਲਈਏ ਰੋਟੀ, ਫਿਰ ਮਿਲਦੇ ਆਂ ਜੀ ਤੁਹਾਨੂੰ। ਬਣੇ ਰਹੀਓ ਸਾਡੇ ਬਲੌਗ ਨਾਲ।
ਲਓ ਜੀ, ਇੱਧਰ ਹੁਣ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ ਤੇ ਕੱਲ ਮੱਛਰ ਬੜਾ ਲੜਦਾ ਸੀ ਨਾ, ਦੇਖੋ ਜੀ, ਇਹਦੇ ਵਾਸਤੇ ਲੈ ਕੇ ਆਇਆ ਸਪੈਸ਼ਲ ਮੱਛਰਾਂ ਵਾਸਤੇ। ਜਦੋਂ ਇਹ ਬੱਤੀ ਬੰਦ ਕਰ ਦੇਣੀ ਨਾ, ਇਹਦੇ ਵਿੱਚ ਮੱਛਰ ਆਪ ਹੀ ਵੜ ਜਾਂਦਾ ਸਾਰਾ ਹੀ, ਮਰ ਮੁਰ ਜਾਂਦਾ ਆ।
ਦੇਖੋ ਜੀ ਕਿ ਨਵਾਂ ਹੀ ਆਇਆ।
ਲਾਈਟ ਜਗਦੀ ਆ। ਦੁਕਾਨ ਤੇ ਤਾਂ ਕਾਮਯਾਬ ਸੀ ਮੇਰੀ, ਬਾਕੀ ਮੱਛਰ ਹੈ ਨਹੀਂ ਇੱਥੇ।
ਇੱਥੇ ਮੱਛਰ ਹੋਣਾ ਹੀ ਨਹੀਂ ਕਮਰੇ 'ਚ ਫਿਰ।
ਹਾਂ ਚਲੋ, ਪਤਾ ਨਹੀਂ ਕਿੱਥੋਂ ਲੜਿਆ ਤੇਰੇ ਮੱਛਰ ਮੁੱਛਰ।
ਇਹ ਲੜਿਆ ਕਿੱਥੋਂ ਸੀ ਰਾਤੀ ਮੇਰੇ? ਇੱਥੇ ਲੜਿਆ ਮੱਛਰ।
ਆਹੋ, ਲੜਿਆ ਤਾਂ ਬਥੇਰਾ ਸੀਗਾ।
ਹਾਂਜੀ,
ਚਲੋ ਬਾਕੀ ਲੱਗ ਜੂ ਪਤਾ, ਤੇ ਕਰੋ ਵਲੌਗ the and.
ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ the and ਇੱਥੇ। ਥੱਕ ਗਏ ਬਹੁਤ ਘੁੰਮ ਘੁੰਮ ਕੇ ਸੱਚੀ ਇਦਾਂ ਹਨਾ।
<laughs>
ਕਈ ਵਾਰ ਤਾਂ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ, ਕਦੀ ਬਾਜ਼ਾਰ ਜਾਓ, ਕਦੀ ਸਬਜ਼ੀ, ਕਦੀ ਕੱਪੜਿਆਂ ਦੁਆਲੇ।
ਨਹੀਂ ਲੱਗਦਾ, ਨਹੀਂ ਲੱਗਦਾ। ਚਲੋ। ਹੂੰ
ਮੈਂ ਕਹਿੰਦੀ ਆ ਕੌਣ ਕਹਿੰਦਾ ਬੁੜੀਆਂ ਵਿਹਲੀਆਂ ਰਹਿੰਦੀਆਂ ਆ?
ਕੋਈ ਵੀ ਨਹੀਂ ਕਹਿੰਦਾ।
ਕਈ ਬੰਦੇ ਕਹਿੰਦੇ ਘਰ ਬੁੜੀਆਂ, ਕਈ ਕਹਿੰਦੇ, ਤੁਸੀਂ ਤਾਂ ਨਹੀਂ ਕਹਿੰਦੇ, ਬਹੁਤਿਆਂ ਦਾ ਕਹਿਣਾ ਕਿ ਬੁੜੀਆਂ ਘਰ ਵਿਹਲੀਆਂ ਨੇ।
ਕਈ ਕਹਿੰਦੇ ਆ
ਕਿੱਥੋਂ ਵਿਹਲੀਆਂ ਰਹਿੰਦੀਆਂ, ਸਾਰਾ ਦਿਨ ਤਾਂ ਕੰਮ,
ਦਿਮਾਗ ਖਰਾਬ ਆ ਜਿਹੜਾ ਕਹਿੰਦੇ ਆ, ਬੰਦਿਆਂ ਨਾਲੋਂ ਜ਼ਿਆਦਾ ਕੰਮ ਹੁੰਦੇ ਬੁੜੀਆਂ ਨੂੰ। ਚਲੋ, ਉਹੀ ਰੂਟੀਨ, ਉਹੀ ਰੂਟੀਨ ਫਿਰ।
ਸਵੇਰੇ ਉੱਠ ਕੇ ਫਿਰ ਉਹ ਇੱਕੋ ਕੰਮ ਵਾਰ-ਵਾਰ ਰਿਪੀਟ। ਚਲੋ ਜੀ, ਮਿਲਦੇ ਆ ਕਾਫੀ ਤੁਹਾਨੂੰ ਇੱਕ ਨਵੇਂ ਵਲੌਗ 'ਚ। ਕਰਦੇ ਆ ਅੱਜ ਦੇ ਵਲੌਗ ਦਾ ਇੱਥੇ ਐਂਡ, ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੀਏ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ ਤੇ ਇੱਕ ਵਧੀਆ ਜਿਹਾ ਕਮੈਂਟ ਕਰਿਆ ਕਰੋ। ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.